ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਨੀਲਮਣੀ ਧੀਰ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਫਿਰੋਜ਼ਪੁਰ ਰਹਿਣ ਵਾਲਾ।
ਇਹ ਕੀ ਮਾਮਲਾ ਕੀ ਹੈ ਸਰ?
ਸਰ, ਮੈਂ ਚੰਡੀਗੜ੍ਹ ਵਰਕਿੰਗ ਹੈ ਮੇਰੀ ਤੇ ਮੈਂ 2 ਦਿਨ ਲਈ ਇੱਥੇ ਫਿਰੋਜ਼ਪੁਰ ਆਪਣੇ ਘਰੇ ਆਇਆ ਸੀਗਾ ਤੇ ਜਿਸ ਰਾਤ ਮੈਂ ਗੱਡੀ ਪਾਰ ਕੀਤੀ ਤੇ ਮੈਂ ਸਵੇਰੇ ਸਵੇਰੇ ਹੀ ਦੇਖਦਾ ਕਿ ਮੈਨੂੰ ਮੁਹੱਲੇਦਾਰ ਪਤਾ ਲੱਗਦਾ ਕਿ ਮੇਰੀ ਗੱਡੀ ਦੇ ਕੋਈ ਸਵੇਰੇ ਸਵੇਰੇ ਟਾਇਰ ਖੋਲ੍ਹ ਕੇ ਲੈ ਗਿਆ। ਤੇ ਅਸੀਂ ਜੋ ਵੀ ਫਿਰ ਜੋ ਵੀ ਪੁਲਿਸ ਪ੍ਰਸ਼ਾਸਨ ਨੂੰ ਗਏ, ਅਸੀਂ ਕੰਪਲੇਂਟ ਲਿਖਾਈ ਉਹਨਾਂ ਕੋਲ ਕਿ ਸਰ, ਸਾਡੀ ਗੱਡੀ ਦੇ ਟਾਇਰ ਕੋਈ ਖੋਲ੍ਹ ਕੇ ਲੈ ਗਿਆ। ਉਹਨਾਂ ਨੇ ਸਾਡੀ ਕੰਪਲੇਂਟ ਦਰਜ ਕੀਤੀ। ਉਸ ਤੋਂ ਬਾਅਦ ਕਹਿੰਦੇ ਕਿ ਅਸੀਂ ਕਾਰਵਾਈ ਕਰਦੇ ਹਾਂ। ਠੀਕ ਹੈ, ਉਹਨਾਂ ਨੇ ਕਾਰਵਾਈ ਕੀਤੀ ਤੇ ਉਸ ਤੋਂ ਬਾਅਦ ਉਹ ਕਹਿ ਰਹੇ ਸੀਗੇ ਕਿ ਅਸੀਂ ਤੁਹਾਨੂੰ ਦੱਸਦੇ ਹਾਂ, ਘੰਟੇ ਤੱਕ ਤੁਹਾਡੇ ਕੋਲ ਆਉਂਦੇ ਹਾਂ, ਵਾਰਦਾਤ ਪਲੇਸ 'ਤੇ ਆਉਂਦੇ ਹਾਂ। ਠੀਕ ਹੈ, ਜੋ ਵੀ ਉਹਨਾਂ ਵੱਲੋਂ ਪਲੇਸ ਸੀਗੀ ਕਿ ਵਾਰਦਾਤ, ਅਸੀਂ ਵੇਟ ਕਰਦੇ ਰਹੇ, ਕਰਦੇ ਰਹੇ, ਕਾਫੀ ਟਾਈਮ ਵੇਟ ਕੀਤਾ ਸੀ। ਅਸੀਂ ਚਾਰ ਪੰਜ ਵਾਰੀ ਵੇਟ ਵੀ ਕੀਤਾ, ਮਤਲਬ ਖੁਦ ਕਾਲ ਵੀ ਕੀਤੀ ਤੇ ਖੁਦ ਉਹਨਾਂ ਵੱਲੋਂ ਉੱਥੇ ਵਿਜ਼ਿਟ ਵੀ ਕੀਤਾ ਤੇ ਉਹਨਾਂ ਨੇ ਸੇਮ ਰਿਪਲਾਈ ਸੀ ਕਿ ਅਸੀਂ ਕੁਝ ਕਰ ਰਹੇ ਹਾਂ, ਅਸੀਂ ਵਾਰਦਾਤ 'ਤੇ ਕਰ ਰਹੇ ਹਾਂ, ਕੰਮ ਕਰ ਰਹੇ, ਵਰਕਿੰਗ ਚੱਲ ਰਹੀ, ਕੁਝ ਕਰਦੇ ਹਾਂ, ਅਸੀਂ ਉੱਥੇ ਆਉਂਦੇ ਹਾਂ। ਫਿਰ ਫਾਈਨਲੀ ਮੈਨੂੰ ਇਸ 7 ਵਜੇ ਪ੍ਰੈਸ ਵਾਲਿਆਂ ਦਾ ਮੈਨੂੰ ਹੈਲਪ ਲੈਣੀ ਪਈ, ਕਿਉਂਕਿ ਫਿਰੋਜ਼ਪੁਰ ਇਲਾਕੇ ਉਹਨਾਂ ਨੇ ਕਿਹਾ ਕਿ ਬਿਨਾਂ ਪ੍ਰੈਸ ਤੋਂ ਫਿਰੋਜ਼ਪੁਰ ਦੀ ਪੁਲਿਸ ਕੋਈ ਪ੍ਰਸ਼ਾਸਨ ਕੰਮ ਨਹੀਂ ਕਰੇਗੀ। ਫਿਰ ਫਾਈਨਲੀ ਮੈਨੂੰ ਪ੍ਰੋਸੈਸ ਉਹਨਾਂ ਨੂੰ ਪ੍ਰੈਸ ਵਾਲਿਆਂ ਨੂੰ ਬੁਲਾਉਣਾ ਪਿਆ ਤੇ ਉਹਨਾਂ ਨੂੰ ਅੱਗੇ ਫਿਰ ਤੁਹਾਡੇ ਫਰੈਂਡ ਜੋ ਵੀ ਤੁਹਾਨੂੰ ਉਸ ਤੋਂ ਬਾਅਦ ਪਤਾ ਹੈ ਕਿ ਉਹਨਾਂ ਨੇ ਅੱਗੇ ਕਾਰਵਾਈ ਕੀਤੀ, ਮੇਰੀ ਨਿਊਜ਼ ਮੀਡੀਆ 'ਚ ਆਈ ਹੈ। ਠੀਕ ਹੈ, ਤੇ ਫਿਰ ਰਾਤ ਨੂੰ 10:30 ਵਜੇ ਉਹਨਾਂ ਦਾ ਪੁਲਿਸ ਵੱਲੋਂ ਕਾਲ ਆਈ ਕਿ ਸਰ, ਅਸੀਂ ਪਰਚਾ ਦਿੰਦੇ ਹਾਂ। ਮੈਂ ਕਿਹਾ ਠੀਕ ਹੈ ਸਰ, ਮੈਂ ਮਾਰਨਿੰਗ ਆ ਜਾਵਾਂਗਾ। ਤੇ ਵੇਖ ਲਓ, ਹਾਲੇ ਤੱਕ ਵੀ ਕੋਈ ਕਾਲ ਨਹੀਂ ਉਹਨਾਂ ਵੱਲੋਂ ਆਈ ਹੈ। ਹਾਂਜੀ।
ਕਿੰਨੇ ਵਜੇ ਦਾ ਸਮਾਂ ਸੀ ਜਿਹੜੇ ਗੱਡੀ ਦੇ ਟਾਇਰ?
ਸਰ, ਮੈਂ ਜੀ ਖੁਦ ਹੀ ਆਪਣੀ ਇਨਵੈਸਟੀਗੇਸ਼ਨ ਕੀਤੀ ਸੀ, ਲੋਕਾਂ ਦੇ ਨੀਅਰ ਅਬਾਊਟ ਵੀਡੀਓਜ਼ ਅਸੀਂ ਕੱਢੀਆਂ ਉੱਥੋਂ 3 ਤੋਂ ਲੈ ਕੇ 4 ਵਜੇ ਵਿੱਚ ਮਾਰਨਿੰਗ ਸੀ, ਅਰਲੀ ਮਾਰਨਿੰਗ ਦਾ ਨਾ ਜੋ ਵੀ ਟਾਈਮ ਰਿਹਾ, ਉਹਨਾਂ ਵਿੱਚ ਵਾਰਦਾਤ ਅੰਜਾਮ ਦਿੱਤਾ ਗਿਆ ਉਹਨਾਂ ਨੂੰ। ਮੈਂ ਖੁਦ ਹੀ ਇਨਵੈਸਟੀਗੇਸ਼ਨ ਕਰਦਾ ਰਿਹਾ ਸੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰ, ਪ੍ਰਸ਼ਾਸਨ ਨੂੰ ਮੈਂ ਗੱਲ ਇੱਕ ਤਾਂ ਸੁਧਾਰ ਜੋ ਵੀ ਵਾਰਦਾਤਾਂ ਹੋ ਰਹੀਆਂ, ਮਤਲਬ ਇਹ 2-3 ਸਾਲਾਂ 'ਚ ਇੰਨੀਆਂ ਚੋਰੀ ਸਨੈਚਿੰਗ ਦੀ ਵਾਰਦਾਤਾਂ ਹੋ ਰਹੀਆਂ ਹਰ ਚੀਜ਼ ਤੇ, ਮੈਂ ਕਹਿੰਦਾ ਕਿ ਫਿਰੋਜ਼ਪੁਰ ਨੂੰ ਸੁਧਾਰ ਦਿੱਤਾ ਜਾਵੇ ਇਹਨੂੰ, ਕਿ ਫਿਰੋਜ਼ਪੁਰ ਦਾ ਇੱਕ ਨਾਮ ਵੀ ਆਵੇ। ਨਹੀਂ ਤਾਂ ਹੁਣ ਫਿਰੋਜ਼ਪੁਰ ਦਾ ਨਾਮ ਕ੍ਰਾਈਮ ਸਟੇਟ 'ਚ ਪੂਰੇ ਹਾਈ ਲੈਵਲ 'ਤੇ ਨੰਬਰ 1 'ਤੇ ਆ। ਠੀਕ ਹੈ, ਤੇ ਮੈਂ ਚਾਹੁੰਦਾ ਕਿ ਮੇਰੇ ਚੋਰਾਂ ਨੂੰ ਫੜਿਆ ਜਾਵੇ ਤੇ ਜੋ ਵੀ ਮੇਰੀ ਪ੍ਰਾਪਰਟੀ ਟਾਇਰ ਤਿੰਨ ਲੈ ਕੇ ਗਏ ਆ, ਉਹ ਮੈਨੂੰ ਜੋ ਪੁਲਿਸ ਪ੍ਰਸ਼ਾਸਨ ਵਾਪਸ ਦਿਲਾਵੇ।